ਸੰਤ ਮਹੇਸ਼ ਮੁਨੀ ਜੀ ਬੋਰੇ ਵਾਲਿਆਂ ਦੀ ਸਾਲਾਨਾ ਬਰਸੀ ਸਮਾਗਮ, ਜੋ ਹਰੇਕ ਸਾਲ ਗਊਸ਼ਾਲਾ ਬਿਲਾਸਪੁਰ ਵਿੱਚ ਕਰਵਾਏ ਜਾਂਦੇ ਨੇ, ਜੋ ਅਠਾਈ ਨਵੰਬਰ ਤੋਂ ਸ਼ੁਰੂ ਹੈ ਤੇ ਅੱਠ ਦਸੰਬਰ ਨੂੰ ਸਮਾਪਤੀ ਸਮਾਰੋਹ ਹੋਣਗੇ। ਸੋ ਸਾਰੀਆਂ ਸੰਗਤਾਂ ਨੇ ਸਮਾਗਮਾਂ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਇਹ ਰਾਤ ਸਮੇਂ ਕੀਤੀ ਗਈ ਦੀਪਮਾਲਾ ਜੀ। ਤੁਸੀਂ ਵੀ ਕਰੋ ਦਰਸ਼ਨ ਗਊਸ਼ਾਲਾ ਪਿੰਡ ਬਿਲਾਸਪੁਰ।
ਲੈ ਗ੍ਰਹਿ ਜੋਬਨ ਨਹਿ ਰਾਜ, ਸੰਤ ਸੰਗ ਸਿਮਰਤ ਰਹੋ, ਜੋ ਤਾਪ ਨਿਵਾਰੈ ਆਪ। ਥਾਕੀ ਬਹੁ ਬਿਧ ਘਾਲਤੀ, ਤ੍ਰਿਪਤ ਨ ਤ੍ਰਿਸ਼ਨਾ ਬਾਤ। ਸੰਚ ਸੰਚ ਸਾਕਤ ਮੂ ਮਾਇਆ ਨ ਸਾਥ। ਪ੍ਰਭੂ ਥਾਕ ਪ੍ਰਭੂ ਗਾਵਾਰ, ਮਨ ਕੈ ਕਾਮ ਨ ਆਵਈ, ਅੰਤੇ ਅਵਸਰ ਬਾਰ।